ਇਹਦਾ ਟਰੇ 'ਚ ਜਿਹੜਾ ਵਾ ਕੰਮ ਕਰਨ ਦਾ ਇਹ ਆਹ ਮੁੰਡੇ ਨੇ ਸ਼ੁਰੂ ਕੀਤਾ, ਠੀਕ ਹੈ। ਜੋਬਨਜੀਤ ਸਿੰਘ ਦੀਆਂ ਇਹ ਸਾਰੀਆਂ ਪਨੀਰੀਆਂ, ਠੀਕ ਹੈ। ਇਹਦੇ ਕੋਲ 5000 ਦੇ ਕਰੀਬ ਜਿਹੜੀ ਆ ਟਰੇਆਂ ਦੀ ਪਨੀਰੀ ਤਿਆਰ ਕਰਨ ਦੀ ਕਪੈਸਿਟੀ ਆ ਤੇ ਬਹੁਤ ਸੋਹਣਾ ਜਿਹੜਾ ਇਹ ਅੰਮ੍ਰਿਤਸਰ ਦੇ ਵਿੱਚ ਜਿਹੜਾ ਪਿਛਲੇ ਸਾਲ ਤੋਂ ਇਹ ਜਿਹੜਾ ਨੈਟ ਹਾਊਸ ਦੇ ਵਿੱਚ ਪਨੀਰੀ ਦਾ ਧੰਦਾ ਇਹਦਾ ਚੱਲ ਰਿਹਾ।
ਉੱਥੇ ਤੋਂ ਦਿੰਦੇ ਹੋਣੇ ਆ ਫਿਰ, ਉੱਥੇ ਤੋਂ?
ਉਹ ਬਿਲਕੁਲ, ਇਹ ਜਿਹੜੇ ਆ ਇਹਨਾਂ ਨੇ ਸੇਲ ਕਰਨੀ ਆ। ਅਸੀਂ PAU ਵੱਲੋਂ ਅਸੀਂ ਇਹਨਾਂ ਨੂੰ ਪ੍ਰਮੋਟ ਕਰ ਰਹੇ ਹਾਂ ਤਾਂ ਕਿ ਜਿਹੜੇ ਸਾਡੇ ਸਾਰੀਆਂ ਪਨੀਰੀਆਂ, ਠੀਕ ਹੈ, ਇਹਦੇ ਕੋਲ 5000 ਦੇ ਕਰੀਬ ਜਿਹੜੀ ਆ ਟਰੇਆਂ ਦੀ ਪਨੀਰੀ ਤਿਆਰ ਕਰਨ ਦੀ ਕਪੈਸਿਟੀ ਆ ਤੇ ਬਹੁਤ ਸੋਹਣਾ ਜਿਹੜਾ ਇਹ ਅੰਮ੍ਰਿਤਸਰ ਦੇ ਵਿੱਚ ਜਿਹੜਾ ਪਿਛਲੇ ਸਾਲ ਤੋਂ ਇਹ ਜਿਹੜਾ ਨੈਟ ਹਾਊਸ ਦੇ ਵਿੱਚ ਪਨੀਰੀ ਦਾ ਧੰਦਾ ਇਹਦਾ ਚੱਲ ਰਿਹਾ।
ਉੱਥੇ ਤੋਂ ਦਿੰਦੇ ਹੋਣੇ ਆ ਫਿਰ, ਉੱਥੇ ਤੋਂ?
ਉਹ ਬਿਲਕੁਲ, ਇਹ ਜਿਹੜੇ ਆ ਇਹਨਾਂ ਨੇ ਸੇਲ ਕਰਨੀ ਆ। ਅਸੀਂ PAU ਵੱਲੋਂ ਅਸੀਂ ਇਹਨਾਂ ਨੂੰ ਪ੍ਰਮੋਟ ਕਰ ਰਹੇ ਹਾਂ ਤਾਂ ਕਿ ਜਿਹੜੇ ਸਾਡੇ ਨੌਜਵਾਨ ਮੁੰਡੇ ਆ, ਜਿੱਦਾਂ ਇਹ ਆ, ਇਹ ਪਹਿਲੋਂ ਬਾਹਰ ਗਿਆ ਸੀਗਾ, ਠੀਕ ਹੈ, ਉੱਥੇ ਇਹਨੇ ਨਾ ਕੈਨੇਡਾ ਦੇ ਵਿੱਚ ਫੁੱਲਾਂ ਦਾ ਕੰਮ ਕਰਦਾ, ਕਹਿੰਦਾ ਵੀ ਲੋਕਾਂ ਦੇ ਖੇਤਾਂ ਤੇ ਜ਼ਰੂਰ ਕਰਨਾ, ਆਪਣੇ ਤੇ ਕੀਤਾ ਜਾਵੇ। ਫਿਰ ਇਹ ਅੰਮ੍ਰਿਤਸਰ ਆਇਆ, ਕਿਉਂਕਿ ਮਾਰਕੀਟ ਹੈਗੀ ਫੁੱਲਾਂ ਦੀ, ਇਹਨੇ ਫੁੱਲਾਂ ਦਾ ਕੰਮ ਸ਼ੁਰੂ ਕੀਤਾ। ਇਦਾਂ ਹੀ ਇਹਨਾਂ ਨੇ ਟਰੇਆਂ ਦਾ ਕੰਮ ਜਿਹੜਾ ਸ਼ੁਰੂ ਕੀਤਾ। ਜਿਹੜਾ ਵੀ ਨੌਜਵਾਨ ਜਿਸ ਤਰ੍ਹਾਂ ਦਾ ਵੀ ਧੰਦਾ ਕਰਨਾ ਚਾਹੁੰਦਾ, ਜਿੱਦਾਂ ਉਹ ਮੁੰਡਾ ਵਾ, ਉਹਨੇ ਅੰਡਿਆਂ ਦਾ ਸ਼ੁਰੂ ਕੀਤਾ। ਇਹਨਾਂ 2 ਸਾਲਾਂ ਦੇ ਵਿੱਚ ਇਹਨੇ ਮਤਲਬ ਕਿ ਆਪਣੀ ਕਾਫੀ ਜਿਹੜੀ ਆ ਗਰੋਥ ਕੀਤੀ ਹੈ, 300-400% ਇਹਦੀ ਗਰੋਥ ਹੋ ਗਈ ਹੈ। ਇਹਦੇ 'ਚ ਇਹ ਖਾਸੀਅਤ ਆ, ਉਹ ਕੇਜ ਵਾਲੇ ਆ ਰਹੇ ਆ ਚਿੱਟੇ, ਠੀਕ ਹੈ। ਇਹ ਜਿਹੜੇ ਆ ਇਹ ਦੇਸੀ ਉਹਨੂੰ ਜਿਹੜੇ ਥੱਲੇ ਜਿਹੜੇ ਆ ਫਿਰ ਕੇ ਜਿਹੜੀਆਂ ਮੁਰਗੀਆਂ ਅੰਦਰ, ਉਹ ਸਿਸਟਮ ਇਹਨੇ ਸ਼ੁਰੂ ਕੀਤਾ ਬਿਨਾਂ ਕੇਜ ਵਾਲਾ, ਠੀਕ ਹੈ। ਉਹ ਅੰਡਿਆਂ ਦੀ ਕੁਆਲਿਟੀ ਵੀ ਬੈਟਰ ਆ ਤੇ ਨਿਊਟ੍ਰੀਸ਼ਨ ਵੀ ਬੈਟਰ ਆ ਤੇ ਉਹਦੀ ਜਿਹੜੀ ਆ ਮਤਲਬ ਬਹੁਤ ਵਧੀਆ ਡਿਮਾਂਡ ਹੈ। ਇਹਦਾ ਉੱਦਾਂ ਜਿਹੜਾ ਅੰਡਾ 10 ਰੁਪਈਏ ਦਾ ਕਰੀਬ ਜਿਹੜਾ ਜਾ ਰਿਹਾ, ਇਹ 15 ਤੋਂ 20 ਰੁਪਈਏ ਵਿਕਣ ਡਿਆ, ਠੀਕ ਹੈ। ਹਾਂ, ਇਹ ਆ ਹੁਣ ਜਿੱਦਾਂ ਹੁਣ ਯੂਨੀਵਰਸਿਟੀ ਵੱਲੋਂ ਅਸੀਂ ਇਹ ਕਹਿੰਦੇ ਹਾਂ ਵੀ ਜਿਹੜੀ ਚਿੱਟਾ ਅੰਡਾ ਵਾ ਤੇ ਆਹ ਬਰਾਊਨ ਅੰਡਾ, ਬਹੁਤਾ ਨਿਊਟ੍ਰੀਸ਼ਨ ਦਾ ਭਾਵੇਂ ਫਰਕ ਨਹੀਂਗਾ, ਪਰ ਡਿਮਾਂਡ ਜਿਹੜੀ ਆ ਦੇਸੀ ਅੰਡੇ ਦੀ ਉਹ ਜ਼ਿਆਦਾ ਵਾ।
ਚਲੋ, thank you ਜੀ।
ਹਾਂਜੀ, welcome.
ਇਹ ਉਹਨਾਂ ਕਿਸਾਨਾਂ ਦੀ ਪ੍ਰਦਰਸ਼ਨੀ ਆ ਜੋ ਯੂਨੀਵਰਸਿਟੀ ਦੇ ਸਹਿਯੋਗ ਦੇ ਨਾਲ ਆਪਣੇ ਕਾਰੋਬਾਰ ਨੂੰ ਕਰ ਰਹੇ ਨੇ ਤੇ ਯੂਨੀਵਰਸਿਟੀ ਉਹਨਾਂ ਨੂੰ ਆਪ ਇੱਥੇ ਉਹਨਾਂ ਦੀ ਪ੍ਰਦਰਸ਼ਨੀ ਲਾ ਕੇ ਪ੍ਰਮੋਟ ਕਰ ਰਹੀ ਆ। ਤੇ ਆਹ ਕਿਸਾਨਾਂ ਦੇ ਨੰਬਰ ਦਿੱਤੇ ਹੋਏ ਨੇ ਤੇ ਇਹਨਾਂ ਨਾਲ ਤੁਸੀਂ ਸੰਪਰਕ ਕਰਕੇ ਇਹ ਚੀਜ਼ਾਂ ਲੈ ਵੀ ਸਕਦੇ ਹੋ। ਤੇ ਆਹ ਗੰਨੇ ਦੀ ਵੈਰਾਈਟੀਆਂ ਆ ਗਈਆਂ ਅਲੱਗ-ਅਲੱਗ।